ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਬਾਸ ਸਿੰਘ ਖਾਲਸਾ ਜੀ ਮੇਰਾ ਨੌਆ ਦਲਪੰਥ ਅਰਬਾ ਖਰਬਾ 96 ਕਰੋੜੀ ਤਰਨਾ ਦਲ ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ ਅੱਜ ਅਸੀਂ ਥਾਣੇ ਗਏ ਸੀਗੇ ਐਸਐਚਓ ਸਾਹਿਬ ਕੋਲ ਇਹ ਕੰਪਲੀਟ ਦੇਣ ਕਿ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰੇ ਆ ਅਸੀਂ ਕੁਝ ਨਹੀਂ ਕਿਹਾ ਹੈਗਾ ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ ਚਲਾਨ ਕਰ ਦਿਓ ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ ਸਿੰਘਾਂ ਹਰੇਕ ਤੀਆਂ ਪਹਿਣਾ ਤੀ ਪਹਿਣ ਦੀ ਤਰ੍ਹਾਂ ਕਹਿੰਦੇ ਨੇ ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ ਐ ਕਰ ਦਿਓ ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ ਕੂਰ ਦੇ ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ ਤੇ ਉਤੋਂ ਬਾਅਦ ਉਹਨਾਂ ਨੇ ਕਿਹਾ ਬੋਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ ਅਸੀਂ ਉਹਨਾਂ ਨੂੰ ਕਿਹਾ ਸੱਤਵਚਨ ਜੀ ਸਾਡੇ ਨੰਬਰ ਪਲੇਟ ਨਹੀਂ ਹੈਗੀ ਤੁਸੀਂ ਇਹਦਾ ਚਲਾਨ ਕਰ ਦਿਓ ਉਹ ਕਹਿੰਦੇ ਅਸੀਂ ਚਲਾਨ ਕਰਤਾ ਆਰ ਸੀ ਦੇ ਦਿਓ ਚਲਾਨ ਭੁਗਤ ਲਓ ਮਾ ਜੀ ਠੀਕ ਹੈ ਸੱਤਵਚਨ ਉਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀ ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ ਹਾਈ ਸਕਿਉਰਿਟੀ ਸਰਕਾਰ ਨੇ ਕਿਹਾ ਹੋਇਆ ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ ਅਸੀਂ ਕਹੇ ਇਹ ਤੁਹਾਨੂੰ ਵੀ ਲਵਾਉਣੀ ਚਾਹੀਦੀ ਹੈ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ। ਏਐਸਆਈ ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ। ਜੇਦੋਂ ਅਸੀਂ ਥੋੜੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਭਰਟਾਈ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ ਤੁਸੀਂ ਸਾਡਾ ਨੰਬਰ ਲਓ ਅਸੀਂ ਤੁਹਾਡਾ ਨੰਬਰ ਲੈ ਲਵਾਂ। ਤੁਸੀਂ ਸਾਡਾ ਨਾਮ ਲਓ ਤੁਹਾਨੂੰ ਫੋਨ ਕਰ ਦਿੰਦੇ ਆ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਆ। ਸਾਡੇ ਕੋਲ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਆ ਹੀ ਕਰਨੀਆਂ ਨੇ ਸਿੰਘਾਂ ਦੇ ਕੰਮ ਨੇ ਸਾਡੇ ਵੀਰ ਜੀ ਨੇ ਵੱਡੇ ਇਹਨਾਂ ਦੀ ਸਿੰਘ ਵੇਖ ਰਹੀ ਆ ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ ਕੁਝ ਵੀ ਭੇਜਣਾ ਬੱਸ ਰਾਈ ਭੇਜ ਰਹੇ ਨੇ ਇਹਦਾ ਮਤਲਬ ਇਹ ਥੋੜੀ ਵੀ ਇਹ ਆਸ਼ਕੀ ਕਰ ਰਹੇ ਨੇ ਇਹ ਵੀਰ ਵਿਆਹਿਆ ਹੋਇਆ ਦੋ ਬੱਚਿਆਂ ਦਾ ਬਾਪ ਹੈ ਇਹ ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦ ਨੇ ਇਹ ਬੇਇੰਤੀ ਹੈ ਸਾਡੀ ਸਰਕਾਰ ਨੂੰ ਐਸਐਚਓ ਸਾਹਿਬ ਨੂੰ ਐਸਐਚਓ ਸਾਹਿਬ ਧਰਨੇ ਤੇ ਗਏ ਉਹਦੀ ਤਾਂ ਕਿ ਸਾਨੂੰ ਮਿਲੇ ਨਹੀਂਗੇ ਐਸ.ਆਈ. ਤੇਜਿੰਦਰ ਸਾਹਿਬ ਸਾਨੂੰ ਮਿਲੇ ਤੇ ਸਾਡੀ ਬੇਨਤੀ ਹੈ ਵੀ ਸਿੰਘ ਨੂੰ ਘੇਰੋ ਅਸੀਂ ਨਹੀਂ ਕਹਿੰਦੇ ਜਿਹੜਾ ਗਲਤ ਆ ਉਹਦਾ ਚਲਾਣ ਕਰੋ ਬਖੂਬੀ ਚਲਾਣ ਕਰੋ ਪਰ ਇਹ ਨਾ ਕਹੋ ਵੀ ਆਜ ਕੀ ਕਰਦੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਪਤੰਗ ਕਾਪੀ ਰਾਈਟ ਤੇਜਿੰਦਰ ਸਿੰਘ ਐਸ.ਆਈ. ਟ੍ਰੈਫਿਕ ਚਾਰਜ ਸਮਰਾਲਾ ਕੀ ਹੋਈ ਕੀ ਦੱਸਾਲੇ ਇਹ ਕਾ ਮੋਟਰਸਾਈਕਲ ਸੀਗਾ ਆ ਸਾਹਮਣੇ ਖੜਾ ਹੈ ਬਿਦੌਟ ਨੰਬਰ ਪਲੇਟ ਸੀਗਾ ਇਹਦੇ ਤਿੰਨ ਜਣੇ ਚੜੇ ਹੁੰਦੇ ਸੀ ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਜ ਪੱਤਰ ਚੈੱਕ ਕੀਤੇ ਤੇ ਜਿਨ੍ਹਾਂ ਕੋਲ ਕਾਜ ਪੱਤਰ ਬਿਲਕੁਲ ਨਹੀਂ ਸੀਗੇ ਤੇ ਇਸ ਦਾ ਅਸੀਂ ਬਰਡ ਨੰਬਰ ਅਪਡੇਟ ਕਰਾਣ ਕਰਤਾ ਤੇ ਉਹਨੂੰ ਪੁੱਛਿਆ ਵੀ ਆਰ.ਸੀ. ਬਾਰੇ ਉਹ ਕਹਿੰਦਾ ਆਰ.ਸੀ. ਘਰ ਪਈ ਹੈ ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਰ.ਸੀ. ਲੈ ਆ ਤੇਰਾ ਮੁੱਖਤਲ ਭੇਜਦਾ ਉਹਨਾਂ ਅੱਗੇ ਜਾ ਕੇ ਆਪਣੇ ਸਬਾਥਰਨ ਕੋਈ ਸਿੰਘ ਸੀਗੇ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਇਆ ਤੇ ਸਾਡੇ ਕੋਲੇ ਹੋ ਕੇ ਵੀ ਸਾਡਾ ਨੰਬਰ ਪਲੇਟ ਦਾ ਦਰਾਂ ਕਿਉਂ ਕੀਤਾ ਜੀ ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਨਹੀਂ ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ ਅਹੀ ਤਾਂ ਕਿਉਂ ਹੈ ਨਹੀਂ ਕੀ ਹੈ ਵੀ ਭਾਈ ਕਾਨੂੰਨ ਸਾਰੇ ਨਹੀਂ ਕੋਜਾ ਪੇਪਰ ਚੈੱਕ ਵੀ ਕਰਨੇ ਜਿਹਨ ਕੋ ਨਹੀਂ ਪੇਪਰ ਹੋਊਗਾ ਤਣ ਕਟਿਆ ਉਹ ਉੱਪਰੋਂ ਵੀ ਕਾਰਵਾਈ ਹੋਣੀ ਇਹੋ ਮੋਟਰ ਵੇਹੜਾ ਬੋਰਡ ਵੀ ਤੇ ਇਹਦਾ ਅਜੇ ਫਿਰ ਨਾਲ ਤਰਾਨ ਕੀਤਾ ਬਰਡ ਨੰਬਰ ਪਲੇਟਾ ਇਹਦੀ ਆਰਥੀ ਹਾਂ ਜੇ ਕਿਹਦੇ ਆਣੇ ਸੀ ਤੇਨੇ ਜਾਣੇ ਕਿਹੜੇ ਦੇਖੀ ਇਹ ਹੁਣ ਤੁਹਾਨੂੰ ਪੁੱਛਿਆ ਸਿੰਗਾ ਵੱਲੋਂ ਤਾਂ ਇਹ ਐ ਕਹਿੰਦੇ ਆਰਥੀ ਅਸੀਂ ਦੇ ਜਣੇ ਤੁਹਾਨੂੰ ਭਾਈ ਤਰਾਨ ਹੋਇਆ ਜਿਹੜਾ ਮੋਟਰਸਾਈਕਲ ਸਾਡਾ ਦੇ ਨੂੰ ਤੇ ਹੁਣ ਕਿਵੇਂ ਲਿਓਣੀ ਹੈ ਵਰਤੂ ਕੋਤੇ ਮੈਂ ਗਲਤ ਕੋਈ ਨਹੀਂ ਬੋਲਿਆ ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ ਹਾਂ ਜੀ ਤੋਂ ਡੇ ਵੀ ਮਿਲਦਾ ਜਿਵੇਂ ਨਾਨ ਦਾ ਬਾਪ ਸਾਡੇ ਤੇ ਦਬਾਅ ਜ਼ਰੂਰ ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ ਇਹ ਤਾਂ ਤਾਂ ਨਵਾਂਗੇ ਅਸੀਂ ਦੇ ਅਸੀਂ ਗਲਤ ਹੋਣਾ ਕਿ ਕਾਨੂੰਨੀ ਕਾਰਵਾਈ ਦੇ ਵਿੱਚ ਰਹਾਂਗੇ ਹੁਣ ਆਪਸੀ ਲਿਆ ਜੇ ਮੁੰਡਾ ਦਿੱਤਾ ਜਾਊਗਾ ਆਰਸੀ ਉਹਨਾਂ ਦੀ ਰੱਖ ਲਈ ਸੀ ਜਦੋਂ ਆਪਣਾ ਕਰਾਨ ਪੁੱਟ ਕੇ ਆਪਣਾ ਮੁੰਡਾ ਬਣਾਇਆ ਤਾਂ ਕਿਹਾ ਰਹੇ ਸੀਗਾ ਮੁੰਡਾ ਨਾ ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਪਲਾਜ਼ਮ ਦੀਆਂ ਪਰ ਸਕੋਰਟੀ ਨੰਬਰ ਪਲੇਟਾਂ ਨਹੀਂ ਹੈਗੀਆਂ ਉਹ ਵੀ ਉਹਨਾਂ ਦਾ ਆਪਣੀਆਂ ਸਕੋਰਟੀ ਨੰਬਰ ਪਲੇਟਾਂ ਦਾ ਕੁਝ ਥੋੜਾ ਜਿਹਾ ਰੌਲਾ ਚੱਲਦਿਆ ਸੀ ਇਹ ਸਰਕੇ ਥੋੜਾ ਰੁਪਿਆ ਸੀਗਾ ਇਹਨਾਂ ਦਾ ਚਲੰਗ ਕਰਾਂ ਮੈਂ ਉਹਦੇ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ ਮੇਰੇ ਸਿੱਧ ਹੈਗੀ ਉਹਨਾਂ ਕੋਲ ਹਾਂਜੀ ਇਹਨਾਂ ਦਾ ਨੰਬਰ ਪਲੇਟਾਂ ਜੋ ਨੇ ਇੱਕਦਮ ਨਹੀਂ ਲੱਗਦੀਆਂ ਇਹਨਾਂ ਨੂੰ ਤਿੰਨ ਚਾਰ ਮਹੀਨੇ ਲੱਗ ਜਾਂਦਾ ਟਾਈਮ ਥੋੜਾ ਜਿਹਾ ਲੱਗ ਜਾਂਦਾ ਜੀ ਹਾਂ